ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ videos ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਕਿ ਜਿਹੜੇ ਕਹਿੰਦੇ ਨੇ ਰੱਬਾ ਇਹ ਸਾਡੇ ਨਾਲ ਕੀ ਹੋ ਗਿਆ, ਤਾਂ ਸਾਧ ਸੰਗਤ ਜੀ, ਉਹ ਇਹ ਗੱਲਾਂ ਧਿਆਨ ਦੇ ਨਾਲ ਸੁਣ ਲੈਣ। ਸਾਧ ਸੰਗਤ ਜੀ, ਇਹ ਕਥਾ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਕਿਸੇ ਬੰਦੇ ਨੇ ਪੇਪਰ ਦਿੱਤੇ ਇਲੈਕਟ੍ਰੀਸ਼ਨ ਵਿਭਾਗ ਦੇ। ਸਾਧ ਸੰਗਤ ਜੀ, ਮੀਨਸ ਕਿ ਬਿਜਲੀ ਵਿਭਾਗ ਦੇ ਪੇਪਰ ਦਿੱਤੇ ਕਿ ਮੈਨੂੰ ਨੌਕਰੀ ਮਿਲ ਜਾਵੇ। ਮਹਾਂਪੁਰਸ਼ਾਂ ਤੋਂ ਨਾਮ ਵੀ ਲਿਆ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਨੇ 11 ਜਪਜੀ ਸਾਹਿਬ ਦੇ ਪਾਠ ਤੇ 11 ਚੌਪਈ ਸਾਹਿਬ ਦੇ ਪਾਠ ਕਰਨ ਲਈ ਕਿਹਾ। ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਨੇ ਉਸ ਨੂੰ, ਪ੍ਰੇਮੀ ਨੂੰ ਵਚਨ ਕੀਤੇ ਕਿ ਭਾਈ, ਤੂੰ 11 ਚੌਪਈ ਸਾਹਿਬ ਦੇ ਪਾਠ ਕਰਨੇ ਨੇ ਤੇ 11 ਜਪਜੀ ਸਾਹਿਬ ਦੇ ਪਾਠ ਕਰਨੇ ਨੇ ਰੋਜ਼, ਜਿੰਨੀ ਦੇਰ ਨੌਕਰੀ ਨਹੀਂ ਮਿਲ ਜਾਂਦੀ। ਸਾਧ ਸੰਗਤ ਜੀ, ਉਸ ਪ੍ਰੇਮੀ ਨੇ ਸਤ ਵਚਨ ਕਹਿ ਕੇ ਮੰਨ ਲਿਆ।
ਸਾਧ ਸੰਗਤ ਜੀ, ਕਹਿੰਦੇ ਰੱਬ ਦੀਆਂ ਤਾਂ ਰੱਬ ਹੀ ਜਾਣ ਸਕਦਾ ਹੈ। ਸਾਧ ਸੰਗਤ ਜੀ, ਕਹਿੰਦੇ ਵਾਹਿਗੁਰੂ ਜੋ ਵੀ ਕਰਦਾ ਹੈ ਸਾਡੇ ਲਈ ਚੰਗਾ ਹੀ ਕਰਦਾ ਹੈ। ਸਾਨੂੰ ਲੱਗਦਾ ਹੈ ਕਿ ਵਾਹਿਗੁਰੂ ਜੀ ਨੇ ਸਾਡੇ ਨਾਲ ਚੰਗਾ ਨਹੀਂ ਕੀਤਾ। ਸਾਧ ਸੰਗਤ ਜੀ, ਜਿਹੜੇ ਗੁਰੂ ਮਹਾਰਾਜ ਜੀ ਦਾ ਭਾਣਾ ਮਿੱਠਾ ਕਰਕੇ ਮੰਨ ਲੈਂਦੇ ਨੇ ਤਾਂ ਸਾਧ ਸੰਗਤ ਜੀ, ਉਹ ਜ਼ਿੰਦਗੀ ਦੇ ਵਿੱਚ ਹਮੇਸ਼ਾ ਸਫਲ ਹੁੰਦੇ ਨੇ। ਸਾਧ ਸੰਗਤ ਜੀ, ਉਸ ਪ੍ਰੇਮੀ ਨੇ ਵੀ ਇੱਦਾਂ ਹੀ ਕੀਤਾ। ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਾਧ ਸੰਗਤ ਜੀ, ਉਸਨੇ ਅੰਮ੍ਰਿਤ ਵੇਲੇ 11 ਜਪਜੀ ਸਾਹਿਬ ਦੇ ਪਾਠ ਤੇ 11 ਚੌਪਈ ਸਾਹਿਬ ਦੇ ਪਾਠ ਸਾਧ ਸੰਗਤ ਜੀ ਉਸਨੇ ਰੋਜ਼ ਕਰਨੇ ਸ਼ੁਰੂ ਕਰ ਦਿੱਤੇ। ਸਾਧ ਸੰਗਤ ਜੀ, ਉਹ ਕਰਦਾ ਰਿਹਾ, ਕਰਦਾ ਰਿਹਾ, ਸਮਾਂ ਬੀਤਦਾ ਗਿਆ। ਸਾਧ ਸੰਗਤ ਜੀ, ਰੋਜ਼ ਕੀਤੇ ਸਵੇਰੇ ਸ਼ਾਮ ਪੇਪਰ ਤੋਂ ਪਹਿਲਾਂ। ਸਾਧ ਸੰਗਤ ਜੀ, ਉਸਨੇ ਪੇਪਰ ਤੋਂ ਪਹਿਲਾਂ ਵੀ ਪਾਠ ਕੀਤਾ ਤੇ ਪੇਪਰ ਵਾਲੇ ਦਿਨ ਵੀ ਪਾਠ ਕੀਤਾ। ਸਾਧ ਸੰਗਤ ਜੀ, ਤੇ ਰਿਜ਼ਲਟ ਆਉਣ ਤੱਕ ਉਹ ਪਾਠ ਕਰਦਾ ਹੀ ਰਿਹਾ। ਪਰ ਸਾਧ ਸੰਗਤ ਜੀ, ਕਹਿੰਦੇ ਗੁਰੂ ਮਹਾਰਾਜ ਦੇ ਰੰਗਾਂ ਨੂੰ ਕੌਣ ਜਾਣ ਸਕਦਾ ਹੈ। ਸਾਧ ਸੰਗਤ ਜੀ, ਉਹ ਫੇਲ ਹੋ ਗਿਆ, ਉਹਦਾ ਪੇਪਰ ਕਲੀਅਰ ਨਹੀਂ ਹੋਇਆ ਬਿਜਲੀ ਵਿਭਾਗ ਦਾ। ਤਾਂ ਸਾਧ ਸੰਗਤ ਜੀ, ਹੁਣ ਜੇ ਸਾਧੂ ਸੰਤਾਂ ਦੀ ਸੰਗਤ ਨਾ ਕਰਦਾ ਹੋਵੇ ਤਾਂ ਸਦਾ ਲਈ ਬਾਣੀ ਨਾਲ ਟੁੱਟ ਜਾਣਾ ਸੀ ਉਸਨੇ। ਸਾਧ ਸੰਗਤ ਜੀ, ਅਸੀਂ ਇੰਨੇ ਲੋਕੀ ਕਹਿੰਦੇ ਨੇ ਅਸੀਂ ਇੰਨੇ ਪਾਠ ਕੀਤੇ, ਸਾਨੂੰ ਤਾਂ ਵੀ ਸਫਲਤਾ ਨਹੀਂ ਮਿਲੀ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ ਜਿਹੜੇ ਉਹ ਵਾਹਿਗੁਰੂ ਦੇ ਰੰਗ ਨੇ ਨਾ, ਉਹੀ ਜਾਣ ਸਕਦਾ ਹੈ। ਆਪਾਂ ਨੂੰ ਲੱਗਦਾ ਹੈ ਕਿ ਸਾਡੇ ਨਾਲ ਗਲਤ ਹੋ ਗਿਆ। ਅਸੀਂ ਚਾਹੁੰਦੇ ਹਾਂ ਜਦੋਂ ਵੀ ਅਸੀਂ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਵਾਹਿਗੁਰੂ ਜੀ, ਅਸੀਂ ਆਹ ਕੰਮ ਲਈ ਚੱਲੇ ਹਾਂ, ਸਾਡਾ ਕੰਮ ਨੇਪਰੇ ਚਾੜਨਾ। ਸਾਧ ਸੰਗਤ ਜੀ, ਪਰ ਜਿਸ ਵਿੱਚ ਗੁਰੂ ਮਹਾਰਾਜ ਦੀ ਖੁਸ਼ੀ ਹੁੰਦੀ ਹੈ ਸਾਧ ਸੰਗਤ ਜੀ, ਅਸੀਂ ਉਹ ਨਹੀਂ ਮੰਗਦੇ, ਕਿਉਂਕਿ ਜੋ ਗੁਰੂ ਮਹਾਰਾਜ ਜੀ ਦੀ ਖੁਸ਼ੀ ਹੁੰਦੀ ਹੈ, ਜੋ ਗੁਰੂ ਮਹਾਰਾਜ ਜੀ ਨੇ ਆਪਣੇ ਲਈ ਕਰਨਾ ਹੁੰਦਾ ਹੈ ਸਾਧ ਸੰਗਤ ਜੀ, ਉਹ ਸਦਾ ਲਈ ਸੁਖਦਾਈ ਹੁੰਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਉਹ ਵੀ ਕਹਿੰਦਾ ਮੈਂ ਇੰਨੇ ਪਾਠ ਕੀਤੇ, ਮੈਨੂੰ ਸਫਲਤਾ ਨਹੀਂ ਮਿਲੀ, ਮੈਨੂੰ ਨੌਕਰੀ ਨਹੀਂ ਮਿਲੀ। ਸਾਧ ਸੰਗਤ ਜੀ, ਫਿਰ ਉਹਨੇ ਪਰ ਨਿਤਨੇਮ ਨਹੀਂ ਛੱਡਿਆ, ਗੁਰੂ ਮਹਾਰਾਜ ਜੀ ਦੀ ਬੰਦਗੀ ਨਹੀਂ ਛੱਡੀ। ਸਾਧ ਸੰਗਤ ਜੀ, ਨਿਤਨੇਮ ਨਹੀਂ ਛੱਡਿਆ, ਅੰਮ੍ਰਿਤ ਵੇਲਾ ਨਹੀਂ ਛੱਡਿਆ। ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਚਰਨ ਨਹੀਂ ਛੱਡੇ। ਸਾਧ ਸੰਗਤ ਜੀ, ਮਹੀਨੇ 2 ਮਹੀਨੇ ਸਾਧ ਸੰਗਤ ਜੀ ਬੀਤ ਗਏ। ਸਾਧ ਸੰਗਤ ਜੀ, ਉਸਨੇ ਪਾਠ ਕਰਦਾ ਰਿਹਾ, ਕਰਦਾ ਰਿਹਾ, ਪਰ ਉਸਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ।
ਉਸਦੇ ਮਨ ਨੂੰ ਗੱਲ ਲੱਗੀ। ਸਾਧ ਸੰਗਤ ਜੀ, ਉਹ ਵਾਹਿਗੁਰੂ ਜੀ ਦਾ ਜਾਪ ਕਰਦਾ ਰਿਹਾ, ਉਹ ਗਿਆਨ ਲੈਂਦਾ ਰਿਹਾ ਕਿ ਗੁਰੂ ਮਹਾਰਾਜ ਜੀ ਕੀ ਚਾਹੁੰਦੇ ਨੇ। ਗਿਆਨ ਦੇ ਨਾਲ ਨਾਲ ਬਾਣੀ ਪੜ੍ਹੀ ਗਿਆ। ਸਾਧ ਸੰਗਤ ਜੀ, ਇਹੋ ਜਿਹੀ ਵਿੱਧ ਬਣਾਈ ਗੁਰੂ ਮਹਾਰਾਜ ਜੀ ਨੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਕਥਾ ਨੂੰ ਧਿਆਨ ਦੇ ਨਾਲ ਸੁਣਨਾ ਜੀ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਨੇ ਐਸੀ ਵਿੱਧ ਬਣਾਈ, 4 ਮਹੀਨੇ ਬਾਅਦ ਜੱਜ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ ਉਸਨੇ, ਉਸ ਪ੍ਰੇਮੀ ਨੇ। ਸਾਧ ਸੰਗਤ ਜੀ, ਜੱਜ ਪੜ੍ਹਾਈ ਦੇ ਪੇਪਰ ਦਿੱਤਾ, ਸਫਲਤਾ ਮਿਲ ਗਈ। ਸਾਧ ਸੰਗਤ ਜੀ, ਉਸਨੂੰ ਉਸ ਪੇਪਰ ਦੇ ਵਿੱਚ ਸਫਲਤਾ ਮਿਲ ਗਈ। ਅੱਜ ਸੋਚਦਾ ਸੀ, ਰੱਬਾ ਆਹ ਕੀ ਕਰ ਦਿੱਤਾ, ਇੰਨੇ ਪਾਠ ਕੀਤੇ ਆ, ਬਿਜਲੀ ਵਿਭਾਗ ਵਿੱਚ ਨੌਕਰੀ ਨਹੀਂ ਮਿਲੀ। ਜਦੋਂ ਜੱਜ ਦੀ ਕੁਰਸੀ ਉੱਤੇ ਗੁਰੂ ਰਾਮਦਾਸ ਜੀ ਨੇ ਬਿਠਾ ਦਿੱਤਾ, ਫਿਰ ਕਹਿੰਦਾ ਮੈਂ ਬਿਜਲੀ ਵਿਭਾਗ ਵਿੱਚ ਆਮ ਸੀਟ 'ਤੇ ਬੈਠਣਾ ਸੀ, ਪਰ ਗੁਰੂ ਮਹਾਰਾਜ ਜੀ ਨੇ ਮੈਨੂੰ ਜੱਜ ਦੀ ਕੁਰਸੀ 'ਤੇ ਬਿਠਾ ਦਿੱਤਾ। ਸਾਧ ਸੰਗਤ ਜੀ, ਜੋ ਵੀ ਗੁਰੂ ਮਹਾਰਾਜ ਜੀ ਕਰਦੇ ਨੇ, ਉਹ ਸਾਨੂੰ ਲੱਗਦਾ ਹੈ ਕਿ ਵਾਹਿਗੁਰੂ ਜੀ ਨੇ ਸਾਡੇ ਲਈ ਚੰਗਾ ਨਹੀਂ ਕੀਤਾ, ਸਾਡਾ ਮਾੜਾ ਹੋ ਗਿਆ। ਪਰ ਸਾਧ ਸੰਗਤ ਜੀ, ਕਹਿੰਦੇ ਗੁਰੂ ਮਹਾਰਾਜ ਜੀ ਜੋ ਕਰਦੇ ਨੇ ਨਾ, ਉਹ ਸਾਡੇ ਲਈ ਸਾਡਾ ਭਲਾ ਹੁੰਦਾ ਹੈ ਉਸਦੇ ਵਿੱਚ। ਉਸ ਦਾ ਭਾਣਾ ਜੇ ਮਿੱਠਾ ਕਰਕੇ ਮੰਨ ਲੈਂਦੇ ਹਾਂ ਤਾਂ ਸਾਧ ਸੰਗਤ ਜੀ, ਅਸੀਂ ਜ਼ਿੰਦਗੀ ਦੇ ਵਿੱਚ ਤਰ ਜਾਂਦੇ ਹਾਂ। ਸਾਧ ਸੰਗਤ ਜੀ, ਫਿਰ ਕਹਿੰਦਾ ਮੈਂ ਬਿਜਲੀ ਵਿਭਾਗ ਵਿੱਚ ਆਮ ਸੀਟ 'ਤੇ ਬੈਠਣਾ ਸੀ, ਮੈਨੂੰ ਕੀ ਪਤਾ ਸੀ ਤੂੰ ਇੰਨਾ ਬੇਅੰਤ ਏ, ਤੂੰ ਸਭ ਕੁਝ ਦੇਣ ਵਾਲਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਉਹ ਬਿਆਨ ਕਰਦਾ ਹੋਇਆ ਗੁਰਬਾਣੀ ਦੇ ਵਿੱਚ ਕਹਿੰਦੇ ਹੈ, ਗੁਰਬਾਣੀ ਦਾ ਇਸੇ ਤਰ੍ਹਾਂ ਹੀ ਫਰਮਾਨ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਏ। ਸਾਧ ਸੰਗਤ ਜੀ, ਕਹਿੰਦਾ ਗੁਰੂ ਮਹਾਰਾਜ ਜੀ, ਸੱਚੇ ਸਾਹਿਬਾ ਤੇਰੇ ਘਰ ਕੀ ਨਹੀਂ ਹੈਗਾ, ਤੇਰੇ ਘਰ ਤੇ ਉਹ ਸਭ ਕੁਛ ਆ ਜਿਹੜੀ ਦੁਨੀਆ ਨਹੀਂ ਦੇ ਸਕਦੀ। ਜਿੱਥੇ ਇੱਕ ਰਸਤਾ ਬੰਦ ਹੁੰਦਾ ਹੈ ਨਾ, ਗੁਰੂ ਮਹਾਰਾਜ ਗੁਰੂ ਰਾਮਦਾਸ ਜੀ 10 ਰਸਤੇ ਖੋਲ੍ਹ ਦਿੰਦੇ ਨੇ। ਸਾਧ ਸੰਗਤ ਜੀ, ਇਹ ਸੱਚ ਹੈ। ਤੁਸੀਂ ਵੀ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ 'ਤੇ ਭਰੋਸਾ ਕਰਕੇ ਤੇ ਦੇਖੋ, ਤੁਹਾਡੀ ਵੀ ਜ਼ਿੰਦਗੀ ਵਿੱਚ ਇੰਨੇ ਸੁੱਖ ਆਉਣਗੇ, ਤੁਸੀਂ ਸੋਚ ਨਹੀਂ ਸਕਦੇ। ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਘਰ ਹਰ ਇੱਕ ਚੀਜ਼ ਹੈ। ਜਿੱਥੇ ਡਾਕਟਰ ਜਵਾਬ ਦੇ ਦਿੰਦੇ ਨੇ ਨਾ ਸਾਧ ਸੰਗਤ ਜੀ, ਉੱਥੇ ਗੁਰੂ ਰਾਮਦਾਸ ਜੀ ਦਾ ਅੰਮ੍ਰਿਤ ਉਹ ਕੰਮ ਆਉਂਦਾ ਹੈ। ਸਾਧ ਸੰਗਤ ਜੀ, ਜੋ ਜਲ ਹੈ ਨਾ, ਅੰਮ੍ਰਿਤ ਜਲ, ਸਾਧ ਸੰਗਤ ਜੀ, ਉਹ ਕੰਮ ਆਉਂਦਾ ਹੈ ਜਿੱਥੇ ਤੁਹਾਨੂੰ ਏਡੇ ਵੱਡੇ ਵੱਡੇ ਰੋਗ ਲੱਗੇ ਨੇ, ਡਾਕਟਰ ਨਹੀਂ ਨਾ ਠੀਕ ਕਰ ਸਕਦੇ, ਦਵਾਈਆਂ ਨਹੀਂ ਠੀਕ ਕਰ ਸਕਦੀਆਂ, ਉੱਥੇ ਗੁਰੂ ਮਹਾਰਾਜ ਜੀ ਦਾ ਜਲ ਠੀਕ ਕਰਦਾ ਹੈ। ਦੁੱਖ ਭੰਜਨੀ ਬੇਰੀ ਸਾਹਿਬ ਦੇ ਸਾਧ ਸੰਗਤ ਜੀ, ਜੇ ਤੁਸੀਂ ਗੁਰੂ ਰਾਮਦਾਸ ਜੀ ਦਰ 'ਤੇ ਹਰਿਮੰਦਰ ਸਾਹਿਬ ਜਾਂਦੇ ਹੋ ਸਾਧ ਸੰਗਤ ਜੀ, ਜੇ ਕਿਸੇ ਨੂੰ ਕੋਈ ਵੀ ਤਕਲੀਫ ਹੈ, ਕੋਈ ਦੁਖੀ ਹੈ, ਤਾਂ ਸਾਧ ਸੰਗਤ ਜੀ ਦੁੱਖ ਭੰਜਨੀ ਬੇਰੀ ਦੇ ਹੇਠਾਂ ਬੈਠ ਕੇ ਸਾਧ ਸੰਗਤ ਜੀ ਇਸ਼ਨਾਨ ਕਰਕੇ ਪਹਿਲਾਂ ਦੁੱਖ ਭੰਜਨੀ ਬੇਰੀ ਹੇਠਾਂ ਬੈਠ ਕੇ ਗੁਰੂ ਮਹਾਰਾਜ ਜੀ ਨੂੰ ਯਾਦ ਕਰਕੇ ਉਹਨਾਂ ਦੇ ਅੱਗੇ ਸੁੱਖ ਕੇ ਸੁਖਮਨੀ ਸਾਹਿਬ ਦੇ ਪਾਠ ਕਰੋ ਸਾਧ ਸੰਗਤ ਜੀ, ਤਾਂ ਦੇਖਿਓ ਤੁਹਾਡੇ ਦਿਨਾਂ ਦੇ ਵਿੱਚ ਤੁਹਾਡੇ ਰੋਗ ਟੁੱਟ ਜਾਣਗੇ। ਇਹ ਸੱਚ ਹੈ ਸਾਧ ਸੰਗਤ ਜੀ, ਇਹ ਮੇਰੀ ਵੀ ਹੱਡ ਬੀਤੀ ਘਟਨਾ ਹੈ। ਮੈਂ ਤੁਹਾਡੇ ਨਾਲ ਆਪਣੀ ਹੱਡ ਬੀਤੀ ਘਟਨਾ ਸਾਂਝਾ ਕਰਾਂਗੀ। ਸਾਧ ਸੰਗਤ ਜੀ, ਜਿਹੜੇ ਉਹ ਬੇਰੀ ਦੇ ਪੱਤੇ ਹੁੰਦੇ ਨੇ ਸਾਧ ਸੰਗਤ ਜੀ, ਜਿੱਥੇ ਕਿਤੇ ਵੀ ਤੁਹਾਨੂੰ ਮਿਲ ਜਾਣ, ਉਹ ਪ੍ਰਸ਼ਾਦ ਸਮਝ ਕੇ ਛਕ ਲਿਆ ਕਰੋ, ਉਸ ਦੇ ਨਾਲ ਬਹੁਤ ਰੋਗ ਟੁੱਟਦੇ ਨੇ। ਸਾਧ ਸੰਗਤ ਜੀ, ਮੈਨੂੰ ਕੀ ਪਤਾ ਸੀ, ਉਹ ਕਹਿੰਦਾ ਮੈਨੂੰ ਕੀ ਪਤਾ ਸੀ ਤੂੰ ਮੈਨੂੰ ਇੱਥੋਂ ਫੇਲ ਕਰਾ ਕੇ ਜੱਜ ਦੀ ਕੁਰਸੀ ਉੱਤੇ ਬਿਠਾਉਣਾ ਹੈ। ਕਹਿੰਦੇ ਵਾਹਿਗੁਰੂ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ, ਉਹਦੀਆਂ ਰੰਗਾਂ ਨੂੰ ਉਹੀ ਜਾਣੇ। ਸਾਧ ਸੰਗਤ ਜੀ, ਪਤਾ ਨਹੀਂ ਰੱਬ ਕਿਹੜੀਆਂ ਰੰਗਾਂ ਦੇ ਵਿੱਚ ਜਾਣੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਗੁਰਬਾਣੀ ਦਾ ਫਰਮਾਨ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸਾਧ ਸੰਗਤ ਜੀ, ਕਹਿੰਦੇ ਜਿਹੜਾ ਬੰਦਾ ਦੁਖੀ ਹੈ, ਸੱਚੇ ਮਨ ਦੇ ਨਾਲ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦਾ ਹੈ ਨਾ, ਤਾਂ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਇੰਨੀ ਨੇੜੇ ਹੋ ਕੇ ਸੁਣਦੇ ਨੇ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਇੱਕ ਵਾਰ ਸੱਚੇ ਮਨ ਦੇ ਨਾਲ ਇਕਾਗਰ ਚਿੱਤ ਹੋ ਕੇ ਗੁਰੂ ਰਾਮਦਾਸ ਜੀ ਨੂੰ ਧਿਆ ਕੇ ਤੇ ਦੇਖੋ, ਤੁਹਾਡੀ ਜ਼ਿੰਦਗੀ ਦੀਆਂ ਸਾਰੇ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਦੇ ਘਰ ਸੇਵਾ ਦੇ ਵਿੱਚ ਇੰਨੀ ਸ਼ਕਤੀ ਹੈ, ਤੁਸੀਂ ਸੋਚ ਨਹੀਂ ਸਕਦੇ। ਉਹ ਭਾਗਾਂ ਵਾਲੇ ਨੂੰ ਨਸੀਬ ਹੁੰਦੀ ਹੈ ਸਾਧ ਸੰਗਤ ਜੀ, ਉਹ ਸੇਵਾ ਭਾਗਾਂ ਵਾਲੇ ਨੂੰ ਨਸੀਬ ਹੁੰਦੀ ਹੈ। ਸਾਧ ਸੰਗਤ ਜੀ, ਮਿਹਰ ਕਰਨੀ। ਇਹ ਸੀ ਸਾਧ ਸੰਗਤ ਜੀ ਆਪਣੀ ਅੱਜ ਦੀ ਕਥਾ। ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਵਾਲਾ ਬਣ ਸਕੇ, ਕੋਈ ਗੁਰੂ ਦੇ ਚਰਨੀ ਲੱਗ ਸਕੇ।
ਸਾਧ ਸੰਗਤ ਜੀ, ਦੁਨੀਆ ਭਟਕਦੀ ਫਿਰਦੀ ਹੈ, ਦੁਨੀਆ ਹਰ ਬਹੁਤ ਦੁਖੀ ਹੈ। ਕੋਈ ਜਿੱਥੇ ਦੱਸ ਦਿੰਦਾ ਹੈ, ਉੱਥੇ ਚਲੇ ਜਾਂਦਾ ਹੈ। ਕਹਿੰਦੇ ਦੁਖੀ ਬੰਦੇ ਨੂੰ ਤਾਂ ਜਿੱਥੇ ਰਾਹ ਮਿਲ ਜਾਵੇ ਨਾ, ਉਹ ਉੱਥੇ ਚਲੇ ਜਾਂਦਾ ਹੈ। ਸਾਧ ਸੰਗਤ ਜੀ, ਪਰ ਗੁਰੂ ਦਾ ਲੜ ਨਾ ਛੱਡੋ। ਜੇ ਤੁਸੀਂ ਇੱਕ ਇੱਕ ਗੁਰੂ ਤੇ ਭਰੋਸਾ ਰੱਖੋਗੇ ਨਾ, ਫਿਰ ਗੁਰੂ ਨੂੰ ਵੀ ਹੁੰਦਾ ਹੈ ਕਿ ਮੇਰੇ ਤੇ ਇਸਨੇ ਭਰੋਸਾ ਰੱਖਿਆ ਹੈ, ਤਾਂ ਗੁਰੂ ਨੂੰ ਵੀ ਉਸਦੇ ਜੋ ਝੋਲੀ ਅੱਡੀ ਹੁੰਦੀ ਹੈ, ਉਸ ਨੂੰ ਪੂਰਾ ਕਰਨਾ ਪੈਂਦਾ ਹੈ। ਸਾਧ ਸੰਗਤ ਜੀ, ਤੁਸੀਂ ਵੀ ਗੁਰੂ ਮਹਾਰਾਜ ਜੀ ਤੇ ਭਰੋਸਾ ਰੱਖਿਆ ਕਰੋ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ hansalisahib ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਉਨੀ ਦੇਰ ਤੱਕ ਇਸ ਵੀਡੀਓ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਕੱਲ੍ਹ ਨੂੰ ਅਸੀਂ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।